ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, NAWANSHAHR ਬਲਾਕ ਦੀ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ JABBOWAL। ਪਿੰਡ JABBOWAL ਦੇ ਵਿੱਚ ਸਰਵੇ ਟੀਮ ਦੀਆਂ ਜਿਹੜੀਆਂ ਹੈਗੀਆਂ ਆ, ਇੱਥੇ ਵਿਸ਼ੇਸ਼ ਤੌਰ ਤੇ ਜਿਹੜੀਆਂ ਡਰਾਰ ਦੇ ਥਰੂ ਇੱਥੇ ਵੀਡੀਓਗ੍ਰਾਫੀ ਕੀਤੀ ਗਈ ਹੈ ਕਿ ਪਹਿਲਾਂ ਉਸ ਤੋਂ ਚੂਨੇ ਵਾਲੀ ਕਲੀ ਪਾ ਕੇ ਪਿੰਡ JABBOWAL ਦੇ ਵਿੱਚ ਜਿਹੜਾ ਸਰਵੇ ਵਿਸ਼ੇਸ਼ ਤੌਰ ਤੇ ਕੀਤਾ ਗਿਆ ਹੈ। ਲਾਲ ਲਕੀਰ ਦੇ ਅੰਦਰ ਹੋਏ ਘਰਾਂ ਦੀ ਗੱਲ ਕੀਤੀ ਜਾ ਰਹੀ ਹੈਗੀ ਆ। ਮੇਰਾ ਘਰ ਮੇਰੇ ਨਾਮ ਤਹਿਤ ਸਕੀਮ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਵਿਸ਼ੇਸ਼ ਤੌਰ ਤੇ ਜਿਹੜਾ ਸਰਵੇ ਟੀਮ ਹੈਗੀ ਆ, ਪਿੰਡ ਪਿੰਡ ਜਾ ਕੇ ਵਿਸ਼ੇਸ਼ ਤੌਰ ਤੇ ਸਰਵੇ ਕਰਨ ਜਾ ਰਹੀ ਹੈਗੀ ਆ। ਬਹੁਤ ਹੀ ਵੱਡੇ ਪੱਧਰ ਦੇ ਉੱਪਰ ਜਿਹੜਾ ਸਰਵੇ ਹੈਗਾ, ਇੱਕ ਜਗ੍ਹਾ ਤੋਂ ਬੈਠ ਕੇ ਉਡਾਰ ਨੂੰ ਉਡਾ ਕੇ ਬਕਾਇਦਾ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਕੀਤੀ ਜਾ ਰਹੀ।
ਮੈਂ ਕੁਲਵਿੰਦਰ ਸਿੰਘ ਸੂਦ, ਕਾਨੂੰਗੋ ਸਰਕਲ NAWANSHAHR ਤੋਂ। ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ ਪਤਾ ਵੀ ਪੰਜਾਬ ਸਰਕਾਰ ਨੇ ਮੇਰਾ ਘਰ ਮੇਰੇ ਨਾਮ ਦੀ ਜਿਹੜੀ ਤਹਿਤ ਜਿਹੜੀ ਆ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾ ਰਹੀ ਆ, ਔਰ ਅੱਜ ਲਗਭਗ ਹਰੇਕ ਰੋਜ਼ 5 ਜਾਂ 6 ਪਿੰਡਾਂ ਦੇ ਵਿੱਚ ਚੂਨੇ ਦੇ ਰਾਹੀਂ ਪਿੰਡ ਦੀ ਜਿਹੜੀ ਲਾਲ ਲੀਕ ਦੀ ਆ ਬਾਉਂਡਰੀ ਆ, ਉਹ 'ਤੇ ਚੂਨਾ ਪਾਇਆ ਜਾਂਦਾ, ਔਰ ਉਸ ਤੋਂ ਬਾਅਦ ਸਰਵੇ ਆਫ ਇੰਡੀਆ ਵਾਲੇ ਆ ਕੇ ਉੱਪਰ ਡਰੋਨ ਦੇ ਰਾਹੀਂ ਪਿੰਡ ਦੀ ਸਾਰੀ ਫੋਟੋ ਖਿੱਚਦੇ ਆ, ਔਰ ਫੋਟੋ ਖਿੱਚਦੇ ਨਾਲ ਜਿਹੜਾ ਨਕਸ਼ਾ ਸਾਡੇ ਕੋਲ ਆਉਣਾ, ਅਸੀਂ ਪਿੰਡ ਦੇ ਵਿੱਚ ਜਾ ਕੇ ਮੌਕੇ ਦੇ ਮੁਤਾਬਕ ਉਹਨਾਂ ਦੇ ਕੁਰੇ ਨੰਬਰ ਬਣਾ ਕੇ ਕਿ ਇਹਦਾ ਕਿੰਨਾ ਕਿੰਨਾ ਕਬਜ਼ਾ, ਜਿਵੇਂ ਕਿ ਪੰਜਾਬ ਸਰਕਾਰ ਨੇ ਕਿਹਾ ਵੀ ਤੁਹਾਡੀ ਮਾਲਕੀ ਜਿਹੜੇ ਹੱਕ ਤੁਹਾਨੂੰ ਦੇਣੇ ਆ ਇੱਕ ਪੂਰੇ ਜਿੱਦਾਂ ਇੱਕ ਪਿੰਡ ਦੀ ਮਿੰਨੀ ਮਰਬੇਬੰਦੀ ਹੁੰਦੀ ਆ, ਉਹਦੇ ਹਿਸਾਬ ਨਾਲ ਇਹ ਕੰਮ ਸ਼ੁਰੂ ਹੋਣਾ।
ਜੀ।
ਅਤੇ ਇਸ ਕਰਕੇ ਇਹ ਪੰਜਾਬ ਦੀ ਸਰਕਾਰ ਦਾ ਜਿਹੜਾ ਮੇਰਾ ਘਰ ਮੇਰੇ ਨਾਮ ਦੀ ਜਿਹੜੀ ਸਕੀਮ ਦੇ ਤਹਿਤ ਅਸੀਂ ਪੂਰੇ ਸਾਰੇ ਪਿੰਡਾਂ ਦੇ ਵਿੱਚ ਜਿਹੜੀ ਆ ਇਹ ਚੂਨਾ ਮਾਰਕਿੰਗ ਕਰ ਰਹੇ ਹਾਂ।
ਜੀ, ਇਹ ਸਰ ਜਿਹੜਾ ਡਰੋਨ ਦੇ ਥਰੂ ਹੁੰਦੀ ਹੈ, ਸੈਟੇਲਾਈਟ ਦੇ ਥਰੂ ਜਿਹੜੇ ਪਿੰਡ ਜਦੋਂ ਚੜਨਗੇ, ਫਿਰ ਉਸ ਨੂੰ ਬਾਅਦ ਦੇ ਵਿੱਚ ਇਹ ਪ੍ਰੋਪਰ ਰਜਿਸਟਰੀਆਂ ਹੋਣਗੀਆਂ ਨਾ ਘਰਾਂ ਦੀਆਂ ਜੀ?
ਹਾਂਜੀ ਬਿਲਕੁਲ, ਇਹ ਡਰੋਨ ਦੇ ਨਾਲ ਜਦੋਂ ਸਾਡੇ ਕੋਲ ਪਿਕਚਰ ਪਿੰਡ ਦੀ ਪੂਰੀ ਆ ਜਾਏਗੀ, ਪੂਰੇ ਜਿਹੜੇ ਬਾਉਂਡਰੀ ਕੱਲੇ ਕੱਲੇ ਪਲਾਟ ਨੰਬਰ ਲਾਇਆ ਜਾਊਗਾ, ਉਹਦੀ ਪੂਰੀਆਂ ਖਤੌਨੀਆਂ ਬਣਨੀਆਂ, ਕਿਹਦੇ ਮਾਲਕ ਦੇ ਹੇਠ ਕਿੰਨਾ ਰਕਬਾ ਉਹਦੇ ਕਬਜ਼ੇ ਹੇਠ ਹੈਗਾ, ਉਹਦੀ ਬਾਉਂਡਰੀ ਚੜ੍ਹਦਾ ਲਹਿੰਦਾ ਦੱਖਣ ਪਹਾੜ ਦੇ ਵਿੱਚ ਕਿੰਨੀਆਂ ਕਿੰਨੀਆਂ ਕਰਮਾਂ, ਅਤੇ ਮੌਕੇ 'ਤੇ ਜਾ ਕੇ ਵੀ ਇਹਦੇ ਕੋਈ ਪਿੰਡ ਦੇ ਵਿੱਚ ਇਹਨਾਂ ਦੇ ਸੰਬੰਧੀ ਕਬਜ਼ੇ ਸੰਬੰਧੀ ਕੋਈ ਪ੍ਰੋਬਲਮ ਵੀ ਹੋਣੀ ਆ, ਉਹਦੇ ਬਾਅਦ ਵਿੱਚ ਉਹਨਾਂ ਨੂੰ ਅਪੀਲ ਸੁਣਨ ਦਾ ਜਿਹੜਾ ਟਾਈਮ ਹਰੇਕ ਬੰਦੇ ਨੂੰ ਮਿਲੂਗਾ।
ਘਰ ਮੂਹਰੇ ਕਲੀ ਪੈ ਜਾਂਦੀ ਹੈਗੀ, ਥੋੜਾ ਸਹਿਮ ਦਾ ਮਾਹੌਲ ਜਿਹਾ ਬਣ ਜਾਂਦਾ। ਕਲੀਅਰ ਕਰ ਦਿਓ ਕਿ ਕੋਈ ਡਰ ਭੈ ਵਾਲੀ ਗੱਲ ਤਾਂ ਨਹੀਂ ਹੈਗੀ?
ਨਹੀਂ, ਇਹਦੇ ਵਿੱਚ ਕੋਈ ਸਹਿਮ ਦੀ ਮਾਹੌਲ ਦੀ ਗੱਲ ਨਹੀਂ ਹੈ। ਬੰਦੇ ਜਿਨ੍ਹਾਂ ਨੂੰ ਅਸੀਂ ਸਮਝਾ ਵੀ ਦਈਦਾ ਵੀ ਇੱਥੇ ਤੱਕ ਜਿਹੜੀ ਆ ਪਿੰਡ ਦੀ ਜਿਹੜੀ ਲਾਲ ਡੋਰਾ ਜਿਹਨੂੰ ਕਹਿ ਦਿੰਦੇ ਆ, ਪਿੰਡ ਦੀ ਲਾਲ ਲਕੀਰ ਆਉਂਦੀ ਆ, ਅਸੀਂ ਉਸ ਲਾਲ ਲਕੀਰ ਦੇ ਉੱਪਰ ਹੀ ਚੂਨਾ ਪਾਉਂਦੇ ਆ, ਕਿਉਂਕਿ ਇਸ ਲਾਲ ਲਕੀਰ ਦੇ ਉੱਪਰ ਜਦੋਂ ਅਸੀਂ ਚੂਨਾ ਪਾਉਂਦੇ ਆ, ਜਦੋਂ ਉੱਪਰ ਡਰੋਨ ਦੇ ਨਾਲ ਫੋਟੋ ਲੈਣੀ ਆ GPS ਰਾਹੀਂ, ਤੇ ਉਹ ਇਹਨੇ ਪ੍ਰੋਪਰ ਪਿੰਡ ਜਿਹੜੀ ਲਾਲ ਲੀਕ ਦਾ ਬਾਉਂਡਰੀ ਏਰੀਆ ਉਹਦਾ ਕੈਲਕੂਲੇਸ਼ਨ ਸਾਡੇ ਸਾਹਮਣੇ ਆ ਜਾਣਾ ਵੀ ਪਿੰਡ ਦੇ ਵਿੱਚ ਲਾਲ ਲੀਕ ਦੇ ਅੰਡਰ ਕਿੰਨਾ ਰਕਬਾ ਹੈਗਾ।
ਜੀ ਜੀ, ਸ਼ੁਕਰੀਆ।
GPR ਦੇ ਥਰੂ ਪਿੰਡਾਂ ਦੇ ਮੈਪ ਤਿਆਰ ਕੀਤੇ ਜਾਣਗੇ ਲਾਲ ਲਕੀਰ ਦੇ ਅੰਦਰ। ਬਹੁਤ ਉਚਾਈ ਦੇ ਵਿੱਚ ਨਜ਼ਰ। GPR ਦੇ ਥਰੂ ਪਿੰਡਾਂ ਦੇ ਮੈਪ ਤਿਆਰ ਕੀਤੇ ਜਾਣਗੇ ਲਾਲ ਲਕੀਰ ਦੇ ਅੰਦਰ। ਬਹੁਤ ਉਚਾਈ ਦੇ ਵਿੱਚ ਨਜ਼ਰ। GPR ਦੇ ਥਰੂ ਪਿੰਡਾਂ ਦੇ ਮੈਪ ਤਿਆਰ ਕੀਤੇ ਜਾਣਗੇ ਲਾਲ ਲਕੀਰ ਦੇ ਅੰਦਰ। ਡਰੋਨ ਦੇ ਨਾਲ ਕੀਤਾ ਹੋਇਆ ਸਰਵੇ ਆਉਣ ਵਾਲੇ ਸਮੇਂ ਦੇ ਅੰਦਰ ਮੈਪ ਤਿਆਰ ਕਰਕੇ ਕੀਤਾ ਜਾਵੇਗਾ। ਡਰੋਨ ਵੱਡੀਆਂ ਉਚਾਈਆਂ ਦੇ ਵਿੱਚ ਉੱਡਣ ਉਪਰੰਤ ਉਸ ਦੀਆਂ ਤਿਆਰ ਕੀਤੀਆਂ ਹੋਈਆਂ ਫੋਟੋਜ਼, ਵੀਡੀਓ, ਪ੍ਰੋਪਰ ਡਾਟੇ ਸੇਵ ਕੀਤੇ ਜਾਂਦੇ ਨੇ। ਵੱਡੀਆਂ ਉਚਾਈਆਂ ਦੇ ਵਿੱਚ ਪੂਰੇ ਪਿੰਡ ਦੀ ਨਿਸ਼ਾਨਦੇਹੀ ਦੀ ਜੇ ਗੱਲ ਕੀਤੀ ਜਾਵੇ, ਨਿਸ਼ਾਨਦੇਹੀ ਨੂੰ ਕੀਤਾ ਜਾ ਰਿਹਾ। ਡਰੋਨ ਬਹੁਤ ਵੱਡੀ ਉਚਾਈ ਇੱਕ ਹੀ ਪਿੰਡ ਦੀ ਸਾਈਡ ਤੋਂ ਉਡਾ ਦਿੱਤਾ ਜਾਂਦਾ। ਡਰੋਨ ਦੇ ਜ਼ਰੀਏ ਸਾਰੇ ਪਿੰਡ ਦਾ ਪੂਰਾ ਮੈਪ, ਲਾਲ ਲਕੀਰ ਜਾਂ ਲਾਲ ਡੋਰੇ ਦੀ ਜੇ ਗੱਲ ਕੀਤੀ ਜਾਵੇ, ਉਸ ਨੂੰ ਤਿਆਰ ਕੀਤਾ ਜਾਂਦਾ। ਆਉਣ ਵਾਲੇ ਸਮੇਂ ਦੇ ਦੌਰਾਨ ਮੇਰਾ ਘਰ ਮੇਰੇ ਨਾਮ ਸਕੀਮ ਦੇ ਤਹਿਤ ਵੱਡੇ ਉਪਰਾਲੇ ਕੀਤੇ ਜਾਣਗੇ। ਡਰੋਨ ਆਸਤਾ ਆਸਤਾ ਜਿਸ ਸਥਾਨ ਤੋਂ ਉਡਾਨ ਭਰਦਾ, ਉਸੇ ਹੀ ਸਥਾਨ 'ਤੇ ਬੜੇ ਆਰਾਮ ਦੇ ਨਾਲ ਬੈਠ ਜਾਂਦਾ। ਕਿਸੇ ਵੀ ਤਰ੍ਹਾਂ ਦੀ ਝੂਠੀ ਅਫਵਾਹ ਤੋਂ ਬਚਣ ਦੀ ਲੋੜ ਹੈ, ਕੋਈ ਕਿਸੇ ਤਰ੍ਹਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਵਿਸ਼ੇਸ਼ ਤੌਰ 'ਤੇ ਬਕਾਇਦਾ ਪਟਵਾਰੀ ਤੇ ਕਾਨੂੰਗੋ ਸਾਹਿਬਾਨ ਜਿਹੜੇ ਹੈਗੇ ਆ, ਪਿੰਡ ਦੇ ਨੰਬਰਦਾਰ ਸਾਹਿਬਾਨ ਜਿਹੜੇ ਹੈਗੇ ਆ, ਵਿਸ਼ੇਸ਼ ਤੌਰ 'ਤੇ ਸਰਵੇ ਕਰਨ ਵਾਲੀ ਟੀਮ ਦੇ ਨਾਲ ਵਿਸ਼ੇਸ਼ ਤੌਰ 'ਤੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਸਰਵੇ ਦੇ ਨਿਸ਼ਾਨ ਜਿਹੜੇ ਹੈਗੇ ਆ ਲਗਵਾਉਂਦੇ ਜਾ ਰਹੇ ਨੇ। ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। 9465013313 ਤੇ ਕਰੋ ਸੰਪਰਕ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।